ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਪੰਜਾਬ ਵਿੱਚ ਹੁਣ ਪਰਾਲੀ ਸਾੜਨ ਤੋਂ ਕਿਸਾਨ ਕਾਫੀ ਹੱਦ ਤੱਕ ਗੁਰੇਜ਼ ਕਰ ਰਹੇ ਨੇ। ਅੰਕੜੇ ਵੀ ਬਿਆਨ ਕਰਦੇ ਨੇ ਕਿ ਪਰਾਲੀ ਸਾੜਨ ਦੇ ਮਾਮਲਿਆਂ ਵਿੱਚ ਗਿਰਾਵਟ ਦਰਜ ਹੋਈ ਹੈ। ਸਾਲ ਦੋ ਹਜ਼ਾਰ ਚੌਵੀ ਵਿੱਚ ਜਿੱਥੇ ਗਿਆਰਾਂ ਹਜ਼ਾਰ ਦੇ ਕਰੀਬ ਪਰਾਲੀ ਸਾੜਨ ਦੇ ਮਾਮਲੇ ਦਰਜ ਹੋਏ, ਉੱਥੇ ਹੀ ਹੁਣ ਤਿੰਨ ਨਵੰਬਰ ਤੱਕ ਮਹਿਜ਼ ਤਿੰਨ ਹਜ਼ਾਰ ਤੱਕ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ, ਜੋ ਸਾਬਿਤ ਕਰਦਾ ਹੈ ਕਿ ਕਿਸਾਨ ਹੁਣ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਜਾਗਰੂਕ ਹੋ ਰਹੇ ਨੇ। ਫਿਰ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕਈ ਉਪਰਾਲਿਆਂ ਕਰਕੇ ਵੀ ਕਿਸਾਨ ਪਰਾਲੀ ਨੂੰ ਅੱਗ ਲਗਾਉਣ ਤੋਂ ਨਾ ਕਰ ਰਹੇ ਨੇ। ਅੱਜ ਗੱਲ ਕਰਾਂਗੇ ਅਜਿਹੇ ਇੱਕ ਪਿੰਡ ਦੀ ਜਿੱਥੇ ਕਿਸਾਨਾਂ ਨੇ ਕਰੀਬ ਪੰਜ ਛੇ ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ ਹੈ ਅਤੇ ਪਿਛਲੇ ਚਾਰ ਸਾਲ ਤੋਂ ਲਗਾਤਾਰ ਇਹ ਪਿੰਡ ਜ਼ੀਰੋ ਫੀਸਦ ਅੱਗ ਲਗਾਉਣ ਦੇ ਪਿੰਡਾਂ ਵਿੱਚ ਸ਼ੁਮਾਰ ਹੋਇਆ ਹੈ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਵੱਲੋਂ ਪਿੰਡ ਨੂੰ ਵਧਾਈ ਵੀ ਦਿੱਤੀ ਗਈ ਹੈ ਤੇ ਜਲਦ ਹੀ ਪਿੰਡ ਦੀ ਪੰਚਾਇਤ ਨੂੰ ਸਨਮਾਨਿਤ ਕਰਨ ਲਈ ਵੀ ਕਿਹਾ ਗਿਆ ਹੈ। ਪਿੰਡ ਦੇ ਸਾਬਕਾ ਸਰਪੰਚ ਨੇ ਖੁਦ ਵੀ ਪਰਾਲੀ ਨੂੰ ਪਿਛਲੇ ਕਈ ਸਾਲਾਂ ਤੋਂ ਅੱਗ ਨਹੀਂ ਲਾਈ ਹੈ ਅਤੇ ਦੱਸਿਆ ਕਿ ਕਿਵੇਂ ਪਰਾਲੀ ਦਾ ਪ੍ਰਬੰਧਨ ਕਰ ਰਹੇ ਨੇ।
ਰੈਗੂਲਰ ਹੀ ਮੇਰੇ ਖਿਆਲ ਮੇਰਾ ਪੰਜਵਾਂ ਛੇਵਾਂ ਸਾਲ ਆ, ਛੇ ਸਾਲ ਹੋ ਗਏ ਮੇਰੇ ਖਿਆਲ ਮੈਨੂੰ ਲਗਾਤਾਰ ਅ, ਮੈਂ ਕਦੇ ਪਰਾਲੀ ਨੂੰ ਅੱਗ ਨਹੀਂ ਲਾਈ। ਇਹਨੂੰ ਸੁਪਰ ਸੀਡਰ ਕਹਿੰਦੇ ਆ ਜੀ। ਇਹ ਸਪੈਸ਼ਲ ਹੈ ਹੀ ਜੀ ਕਣਕ ਬੀਜਣ ਲਈ। ਇਹਨੂੰ ਪਰਾਲੀ ਮਲਚ ਕਰਨ ਲਈ ਤੇ ਕਣਕ ਬੀਜਣ ਲਈ ਇਹਨੂੰ ਵਰਤਿਆ ਜਾਂਦਾ।
ਸਾਬਕਾ ਸਰਪੰਚ ਨੇ ਦੱਸਿਆ ਕਿ ਹਾਲਾਂਕਿ ਕਲੋਨੀਆਂ ਘੱਟ ਹੋਣ ਕਰਕੇ ਪਿੰਡ ਵਿੱਚ ਖੇਤੀਯੋਗ ਜ਼ਮੀਨ ਕਾਫੀ ਘੱਟ ਗਈ ਹੈ, ਪਰ ਫਿਰ ਵੀ ਕਿਸਾਨ ਕਾਫੀ ਵੱਡੇ ਪੱਧਰ ਉੱਤੇ ਖੇਤੀ ਕਰ ਰਹੇ ਨੇ। ਡੀਸੀ ਵੱਲੋਂ ਪਿੰਡ ਨੂੰ ਸਨਮਾਨ ਕਰਨ ਦੀ ਵੀ ਗੱਲ ਕਹੀ ਗਈ ਹੈ।
ਉਹ ਪਿਛਲੇ ਸਾਲ ਅਸੀਂ ਜ਼ੀਰੋ ਪਰਸੈਂਟ ਸੀਗੇ। ਅ, ਸਾਨੂੰ ਤਿੰਨ ਚਾਰ ਵਾਰੀ ਡੀਸੀ ਸਾਹਿਬ ਨੇ ਟਾਈਮ ਦਿੱਤਾ ਵੀ ਅਸੀਂ ਤੁਹਾਨੂੰ ਅਵਾਰਡ ਦੇਣਾ। ਵਾਰ ਵੀ ਮੇਰੇ ਖਿਆਲ 'ਚ ਅਸੀਂ ਜ਼ੀਰੋ ਪਰਸੈਂਟ ਆ, ਕਿਉਂਕਿ ਦੋ ਤਿੰਨ ਦਿਨ ਤੋਂ ਮੈਂ ਪਿੰਡ ਨਹੀਂ ਸੀਗਾ। ਮੈਨੂੰ ਹਾਂ ਮੈਨੂੰ ਪਤਾ ਨਹੀਂ, ਮੇਰੇ ਖਿਆਲ 'ਚ ਵੀ ਜ਼ੀਰੋ ਪਰਸੈਂਟ ਹੀ।
ਪਿੰਡ ਦੇ ਹੀ ਇੱਕ ਹੋਰ ਕਿਸਾਨ ਜੋ ਲੰਬੇ ਸਮੇਂ ਤੋਂ ਖੇਤੀ ਕਰ ਰਹੇ ਨੇ, ਉਹਨਾਂ ਨੇ ਦੱਸਿਆ ਹੈ ਕਿ ਉਹ ਕਿਵੇਂ ਪਰਾਲੀ ਦਾ ਪ੍ਰਬੰਧਨ ਕਰਦੇ ਨੇ ਤੇ ਕਿੰਨਾ ਫਰਕ ਪੈਂਦਾ ਹੈ, ਫਿਰ ਚਾਹੇ ਵਾਤਾਵਰਨ ਹੋਵੇ ਜਾਂ ਪਰਾਲੀ ਨੂੰ ਮਲਚ ਕਰਨ ਨੂੰ ਲੈ ਕੇ ਹੋਵੇ।
ਛੇ ਸੱਤ ਸਾਲ ਹੋ ਗਏ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਂਦੇਗੇ। ਅਸੀਂ ਜਾਂ ਤਾਂ ਗੱਠਾਂ ਬਣਾ ਦੇਈਦੀਆਂ ਨੇ, ਪਰ ਇਸ ਵਾਰ ਅਸੀਂ ਸਭ ਕੁਝ ਵਿੱਚੇ ਹੀ ਸੁਪਰ ਸੀਡਰ ਨਾਲ ਬਾਹ ਵਿੱਚੇ ਹੀ ਖਤਮ ਕਰਤਾ ਤੇ ਅਮ, ਕਣਕ ਬੀਜਤੀ ਉਵੇਂ, ਤੇ ਫਰਕ ਤਾਂ ਪੈਂਦਾ ਵਾ। ਜਿਹੜੀ ਰਹਿੰਦ ਖੂੰਹਦ ਆ, ਇਹਦੇ ਨਾਲ ਸਾਰਾ ਨਾਲ ਖਾਦ ਬਣ ਜਾਂਦੀ ਆ। ਖਾਦ ਇਹ ਝੋਨੇ ਨੂੰ ਤਾਂ, ਕਣਕ ਨੂੰ ਤਾਂ ਜਿਹੜਾ ਫਰਕ ਪਊਗਾ ਪਊਗਾ, ਝੋਨੇ ਨੂੰ ਜਾ ਕੇ ਗਾਂਹ ਬਹੁਤ ਜ਼ਿਆਦਾ ਫਰਕ ਪਊ।
ਉੱਥੇ ਹੀ ਇੱਕ ਬਜ਼ੁਰਗ ਕਿਸਾਨ ਨੇ ਦੱਸਿਆ ਕਿ ਜਦੋਂ ਮਸ਼ੀਨਾਂ ਨਹੀਂ ਸੀ ਤਾਂ ਉਹ ਕਿਵੇਂ ਪਰਾਲੀ ਦਾ ਪ੍ਰਬੰਧਨ ਕਰਦੇ ਸੀ, ਹੁਣ ਮਸ਼ੀਨਾਂ ਆਉਣ ਤੋਂ ਬਾਅਦ ਕਿੰਨਾ ਫਰਕ ਪਿਆ ਹੈ।
ਪਹਿਲਾਂ ਢੋਲਾਂ ਤੇ ਝਾੜਦੇ ਸੀ ਪਰਾਲੀ, ਕੁਛ ਲੋਕ ਚਾਰਨ ਨੂੰ ਵਰਤ ਲੈਂਦੇ ਸੀ, ਡੰਗਰਾਂ ਪਸ਼ੂਆਂ ਵਾਸਤੇ ਕੁਛ ਜਾਲ ਜੁਲ ਦਿੰਦੇ ਸੀ। ਇੱਕ ਤੋਂ ਢੇਰ ਹੁੰਦੇ ਸੀ, ਇੱਕ ਢੇਰ ਤੇ ਅੱਗ ਲਾਉਣੀ ਹੁੰਦੀ ਸੀ। ਹਾਂ, ਹੁਣ ਅੱਗੇ ਹੁਣ ਇਹਦਾ ਸੁਪਰ ਸੀਡਰਾਂ ਨੇ ਆ ਕੇ ਕੀਤਾ, ਨਹੀਂ ਤਾਂ ਬਹੁਤ ਪਰਾਲੀ ਨਾਲ ਜ਼ਿਆਦਾ ਧੂਏ ਨਾਲ ਬਹੁਤ ਪਰੇਸ਼ਾਨੀ ਸੀਗੀ ਲੋਕਾਂ ਨੂੰ। ਫਾਇਦਾ ਜੀ, ਪਹਿਲਾਂ ਤਾਂ ਸਿਹਤ ਵਾਸਤੇ ਬਹੁਤ ਜ਼ਿਆਦਾ ਫਾਇਦਾ।
ਜਿਹੜੀ ਫਸਲ ਹੋਣੀ ਆ ਉਹ ਤਾਂ ਕਰਮਾਂ ਸੇਤੀ ਹੋਣੀ ਆ। ਸਿਹਤਾਂ ਵਾਸਤੇ ਫਾਇਦਾ, ਜਿਵੇਂ ਹੁਣ ਸਾਡੀ ਉਮਰ ਦੇ ਬੰਦੇ ਆ, ਉਹਨਾਂ ਦਾ ਸਾਹ ਸੂਹ ਦਾ ਰਹਿੰਦਾ ਹਰ ਟਾਈਮ, ਬਾਹਰ ਨਹੀਂ ਨਿਕਲ ਸਕਦੇ, ਅੱਖਾਂ ਦਾ ਧੂਏ ਦਾ। ਇਹ ਤਾਂ ਬਹੁਤ ਵਧੀਆ ਚੀਜ਼ ਹੈ, ਜਿੰਨੇ ਸਰਕਾਰ ਮਦਦ ਕਰੂਗੀ ਜ਼ਿਮੀਂਦਾਰਾਂ ਦੀ ਉਨਾ ਹੀ ਵਧੀਆ।
ਸੋ ਇਸ ਦੇ ਵਿੱਚ ਜਿਹੜੀ ਹੈ ਉਹ ਕਣਕ ਨਾਲ ਦੀ ਨਾਲ ਬੀਜੀ ਜਾਂਦੀ ਹੈ ਤੇ ਨਾਲ ਹੀ ਜਿਹੜੀ ਆ ਪਰਾਲੀ ਹੈ ਉਹ ਵਿੱਚ ਹੀ ਰਲਾ ਦਿੱਤੀ ਜਾਂਦੀ ਹੈ। ਇਸ ਦੇ ਨਾਲ ਇਹ ਫਾਇਦਾ ਹੁੰਦਾ ਹੈ ਕਿ ਪਰਾਲੀ ਨੂੰ ਖੇਤ 'ਚ ਬਾਹਰ ਜ਼ਿਆਦਾ ਨਹੀਂ ਕੱਢਣ ਦੀ ਲੋੜ ਪੈਂਦੀ ਹੈ ਤੇ ਜਿਹੜੇ ਪਰਾਲੀ ਦੇ ਜ਼ਰੂਰੀ ਤੱਤ ਹੈਗੇ ਨੇ, ਜ਼ਰੂਰੀ ਗੁਣ ਹੈਗੇ ਨੇ, ਸੋ ਵੀ ਮਿਲ ਜਾਂਦੇ ਨੇ। ਸੋ ਇੱਕ ਵਧੀਆ ਉਪਰਾਲਾ ਦੇਤਵਾਲ ਦੇ ਕਿਸਾਨਾਂ ਵੱਲੋਂ, ਖਾਸ ਕਰਕੇ ਪਿਛਲੇ ਦੱਸ ਰਹੇ ਨੇ ਪੰਜ ਛੇ ਸਾਲ ਤੋਂ ਇਹਨਾਂ ਵੱਲੋਂ ਅੱਗ ਨਹੀਂ ਲਗਾਈ ਗਈ। ਸੋ ਬਾਕੀਆਂ ਨੂੰ ਵੀ ਇਹ ਅਪੀਲ ਕਰ ਰਹੇ ਨੇ ਕਿ ਜੇਕਰ ਤੁਸੀਂ ਖੇਤ ਦੇ ਵਿੱਚ ਪਰਾਲੀ ਮਲਚ ਕਰ ਦਿੰਦੇ ਹੋ ਤਾਂ ਜਿੱਥੇ ਵਾਤਾਵਰਨ ਨੂੰ ਫਾਇਦਾ ਹੁੰਦਾ, ਉੱਥੇ ਦੂਜੇ ਪਾਸੇ ਜਿਹੜੇ ਜ਼ਮੀਨ ਦੇ ਜ਼ਰੂਰੀ ਤੱਤ ਆ ਉਹ ਵੀ ਜ਼ਮੀਨ 'ਚ ਰਹਿ ਜਾਂਦੇ ਨੇ। ਵਰਿੰਦਰ ਸਿੰਘ ਥਿੰਦ, E T V Bharat, ਪਿੰਡ ਦੇਤਵਾਲ, ਲੁਧਿਆਣਾ।